ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ ਆਪ ਸਭ ਨੂੰ Punj Darya U K ਦੇ ਸਕਾਟਲੈਂਡ ਸਟੂਡੀਓ 'ਚ ਹਾਰਦਿਕ ਸਵਾਗਤ ਕਰਨਾ। ਅਸੀਂ ਅਕਸਰ ਹੀ ਕਿਸੇ ਨਾ ਕਿਸੇ ਰੌਸ਼ਨ ਦਿਮਾਗ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਜਦੋਂ ਮਸਲਾ ਭਾਸ਼ਾ ਦਾ ਹੋਵੇ ਤਾਂ ਹੋਰ ਵੀ ਗੱਲ ਜਿਹੜੀ ਗੱਲਬਾਤ ਆ ਉਹ ਸੰਜੀਦਾ ਹੋ ਜਾਂਦੀ ਹੈ, ਕਿਉਂਕਿ ਭਾਸ਼ਾ ਹੀ ਹੈ ਜਿਹੜੀ ਤੁਹਾਡੀ ਜੜ ਮੰਨੀ ਜਾਂਦੀ ਹੈ। ਜੇਕਰ ਤੁਹਾਡੇ ਪੱਲੇ ਬੋਲੀ ਭਾਸ਼ਾ ਨਹੀਂ ਤਾਂ ਤੁਸੀਂ ਅਹ, ਜਾਨਵਰਾਂ ਤੋਂ ਵੀ ਬਦਤਰ ਹੋ ਸਕਦੇ ਹੋ, ਕਿਉਂਕਿ ਜਾਨਵਰਾਂ ਦੀ ਵੀ ਆਪਦੀ ਕੋਈ ਭਾਸ਼ਾ ਬੋਲੀ ਹੁੰਦੀ ਹੋਣੀ। ਤੇ ਕਈ ਵਾਰ ਇਹ ਹੁੰਦਾ ਕਿ ਅਸੀਂ ਅਹ, ਸਾਰਾ ਕੁਝ ਦੇਖਦੇ ਹੋਏ ਵੀ ਚਿਰੜ ਘੁੱਗ ਬਣ ਜਾਂਦੇ ਹਾਂ, ਨਾ ਅਸੀਂ ਚਿੜੀਆਂ 'ਚ ਤੇ ਨਾ ਅਸੀਂ ਘੁੱਗੀਆਂ 'ਚ। ਜਦੋਂ ਵੀ ਕਿਤੇ ਭਾਸ਼ਾ ਦੀ ਅਮੀਰੀ ਦੀ ਗੱਲ ਆਉਂਦੀ ਹੈ ਤਾਂ ਇਸ ਖੇਤਰ ਦੇ ਵਿੱਚ ਕੰਮ ਕਰਦੇ ਸੱਜਣਾਂ ਨੂੰ ਸਵਾਗਤ ਕਹਿਣਾ ਬਣਦਾ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ। ਸਾਡੇ ਨਾਲ ਜਿਹੜੀ ਅੱਜ ਸ਼ਖਸੀਅਤ ਇਸ ਸਮੇਂ ਸਟੂਡੀਓ ਦੇ ਵਿੱਚ ਹਾਜ਼ਰ ਹੈ, ਉਹਨਾਂ ਦਾ ਭਾਸ਼ਾ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਨਿਰੰਤਰ ਗਤੀਸ਼ੀਲ ਨੇ। ਮੇਰੀ ਮੁਰਾਦ ਹੈ ਸਾਡੇ ਵੱਡੇ ਵੀਰ ਜੀ ਹਰਵਿੰਦਰ ਸਿੰਘ ਚੰਡੀਗੜ੍ਹ ਜੀ ਤੋਂ। ਹਰਵਿੰਦਰ ਜੀ, ਤੁਹਾਡਾ ਸਟੂਡੀਓ ਦੇ ਵਿੱਚ ਹਾਰਦਿਕ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਅਹ ਮਨਦੀਪ ਖੁਰਮੀ ਜੀ, ਔਰ ਪੰਜ ਦਰਿਆ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।
ਤੁਸੀਂ ਅਹ, ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਦੇ ਖੇਤਰ ਦੇ ਵਿੱਚ ਵੱਡਾ ਕਾਰਜ ਕਰਦੇ ਆ ਰਹੇ ਹੋ ਤੇ ਅਜੇ ਵੀ ਕਰ ਰਹੇ ਹੋ। ਮੇਰਾ ਜਿਹੜਾ ਪਹਿਲਾ ਸਵਾਲ ਇੱਥੇ ਆ ਕੇ ਰੁਕਦਾ ਕਿ ਜਦੋਂ ਕੋਈ ਵੀ ਲੇਖਕ ਹੁੰਦਾ, ਲੇਖਕ ਇੱਕ ਤਰ੍ਹਾਂ ਜਿਵੇਂ ਨਾ ਪਾਣੀ ਦੇ ਵਿੱਚ ਲਾਈਟ ਹਾਊਸ ਹੁੰਦਾ ਸਮੁੰਦਰ ਦੇ ਕਿਨਾਰੇ ਜਾਂ ਕਿਤੇ, ਉਹ ਲਾਈਟ ਹਾਊਸ ਵਰਗਾ ਹੁੰਦਾ, ਲੋਕਾਂ ਨੇ ਉਹ ਤੋਂ ਸੇਧ ਲੈਣੀ ਹੁੰਦੀ ਹੈ। ਪਰ ਜਦੋਂ ਅੱਜ ਦੇਖਦੇ ਹਾਂ ਤਾਂ ਲੇਖਕਾਂ ਦੇ ਵਿੱਚ ਲਿਖਣ ਲੱਗਿਆਂ ਜਿਹੜੀਆਂ ਗਲਤੀਆਂ ਦੀ ਭਰਮਾਰ ਹੁੰਦੀ ਹੈ। ਸਾਡੇ ਛੋਟੇ ਬੱਚਿਆਂ ਨੇ ਉਹਨਾਂ ਤੋਂ ਸਿੱਖਣਾ, ਸਾਡੇ ਸਿਖਾਂਦਰੂ ਲੇਖਕਾਂ ਨੇ ਉਹਨਾਂ ਤੋਂ ਸਿੱਖਣਾ। ਪਹਿਲੇ ਸਵਾਲ ਦੇ ਵਜੋਂ ਹੀ ਤੁਹਾਡਾ ਕੀ ਪ੍ਰਤੀਕਰਮ ਹੈ ਇਹਦੇ 'ਚ?
ਅਹ ਖੁਰਮੀ ਸਾਹਿਬ, ਇਹ ਬਿਲਕੁਲ ਠੀਕ ਆ ਕਿ ਭਾਸ਼ਾ ਦੀ ਸ਼ੁੱਧਤਾ ਦਾ ਮਤਲਬ ਇਹ ਹੁੰਦਾ ਕਿ ਜਿਵੇਂ ਹੁਣ ਇਹਨੂੰ ਆਪਾਂ ਜੇ ਦੇਖੀਏ ਕਿ ਜਿਵੇਂ ਗੁਰਬਾਣੀ ਲਿਖੀ ਹੋਈ ਹੈ ਪੰਜਾਬੀ ਗੁਰਮੁਖੀ ਦੇ ਵਿੱਚ, ਜੇ ਉਹਦਾ ਉਚਾਰਨ ਸ਼ੁੱਧ ਨਹੀਂ ਹੋਊਗਾ ਤੇ ਗੁਰਬਾਣੀ ਅਸ਼ੁੱਧ ਹੋ ਜਾਊਗੀ, ਅਰਥ ਦਾ ਅਨਰਥ ਹੋ ਜਾਂਦਾ।
ਜੀ। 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 ਅਰਥ ਦਾ ਅਨਰਥ ਹੋ ਜਾਂਦਾ। ਜੀ।
ਹਰ ਸ਼ਬਦ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੀ ਹੁੰਦਾ ਕਿ ਉਹਦੀ ਸ਼ੁੱਧਤਾ ਲਿਖਣ ਵੇਲੇ ਵੀ, ਬੋਲਣ ਵੇਲੇ ਵੀ ਉਹਦਾ ਅਹ, ਬਰਕਰਾਰ ਰਹਿਣਾ ਬੜਾ ਜ਼ਰੂਰੀ ਹੈ।
ਜੀ। ਜੀ।
ਔਰ ਪੰਜਾਬੀ ਭਾਸ਼ਾ ਦੇ ਸੰਬੰਧ ਚ ਮੇਰਾ ਵਿਚਾਰ ਇਹ ਹੈ, ਮੈਂ ਹਰ ਪਲੇਟਫਾਰਮ ਤੇ ਗੱਲ ਕਰਦਾ ਕਿ ਅਹ, ਪੰਜਾਬੀ ਸਿਰਫ ਇੱਕ ਭਾਸ਼ਾ ਨਹੀਂ ਹੈ।
ਜੀ।
ਅਹ, ਇਹ ਸਿਰਫ ਇੱਕ ਸੰਚਾਰ ਦਾ ਸਾਧਨ ਨਹੀਂ ਹੈ।
ਹਾਂ।
ਪੰਜਾਬੀ ਇੱਕ ਰੂਹਾਨੀ ਔਰ ਇਨਸਾਨੀ ਕਦਰਾਂ ਕੀਮਤਾਂ ਨੂੰ ਅਹ, ਸਦੀਆਂ ਤੋਂ ਇੱਕ ਇਕੱਠਾ ਕਰਕੇ ਆਪਣੇ ਵਿੱਚ ਸਮਾਉਣ ਵਾਲੀ ਭਾਸ਼ਾ ਆ, ਜਿਹਨੂੰ ਅੱਗੇ ਅਸੀਂ ਪੰਜਾਬੀਅਤ ਕਹਿੰਦੇ ਆ, ਜਿਹੜੀ ਉਹ ਇੱਕ ਆਈਡੀਓਲੋਜੀ ਹੈ ਜਿਹੜੀ ਇਨਸਾਨੀ ਵਿਚਾਰਧਾਰਾ ਗੁਰੂਆਂ, ਸੂਫੀਆਂ, ਪੀਰਾਂ, ਫਕੀਰਾਂ ਨੇ ਜੋ ਪੈਦਾ ਕੀਤੀ ਹੈ।
ਜੀ।
ਅਸੀਂ ਅਸੀਂ ਆਪਸ 'ਚ ਇਕੱਠੇ ਕਿਵੇਂ ਰਹਿਣਾ, ਭਾਈਚਾਰਕ ਤੌਰ ਤੇ, ਸਾਂਝੀਵਾਲਤਾ ਦੇ ਤੌਰ ਤੇ, ਔਰ ਅਸੀਂ ਇੱਥੋਂ ਤੱਕ ਹੀ ਨਹੀਂ ਕਿ ਸਮਾਜ ਨਾਲ ਕਿਵੇਂ ਰਹਿਣਾ, ਅਸੀਂ ਕੁਦਰਤ ਦੇ ਜੀਵਾਂ ਨਾਲ, ਕੁਦਰਤ ਨਾਲ ਵੀ ਇੱਕ ਮਿੱਕ ਫਰੈਂਡਲੀ ਜਿਹੜਾ ਹੋ ਕੇ ਕਿਵੇਂ ਰਹਿਣਾ, ਇਹ ਵੀ ਇੱਕ ਅੱਗੇ ਲੈ ਕੇ ਜਾਣ ਵਾਲਾ ਇਹ ਸਾਧਨ ਆ ਭਾਸ਼ਾ।
ਜੀ।
ਇਸ ਕਰਕੇ ਪੰਜਾਬੀ ਭਾਸ਼ਾ ਦਾ ਜਿਹੜਾ ਹੈਗਾ ਉਹ ਇੱਕ ਵਿਚਾਰਧਾਰਕ ਮਸਲਾ ਹੈ, ਇਸ ਦੀ ਇੱਕ ਬਹੁਤ ਵੱਡੀ ਅਸੀਮ ਇਹਦਾ ਦੇਣ ਆ।
ਜੀ।
ਸੋ ਇਸ ਦੀ ਜਿਹੜੀ ਸੁੱਚਤਾ ਤੇ ਉੱਚਤਾ ਉਹ ਕਾਇਮ ਰੱਖਣ ਲਈ ਲੇਖਕਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਲੇਖਕਾਂ ਨੂੰ ਹਮੇਸ਼ਾ ਇਹ ਮੰਨਿਆ ਜਾਂਦਾ ਕਿ ਇਹ ਟਕਸਾਲੀ ਭਾਸ਼ਾ ਵਰਤਣ ਵਾਲਾ ਵਰਗ ਹੁੰਦਾ।
ਮੈਂ ਛੋਟੀ ਜਿਹੀ ਉਦਾਹਰਨ ਦੇਵਾਂ ਕਿ ਅਖਬਾਰਾਂ ਦੇ ਵਿੱਚ ਵੀ ਨਾ ਇੱਕ, ਜਿਵੇਂ ਮੈਂ ਹੁਣ ਇੱਕ ਲਫ਼ਜ਼ ਬੋਲਿਆ, ਇੱਕ ਇੱਕ ਸ਼ਬਦ ਬੋਲਿਆ, ਬਹੁਤ ਸਾਰੇ ਅਖਬਾਰ ਤੇ ਬਹੁਤ ਸਾਰੇ ਜਿਹੜੇ ਸਾਹਿਤਕਾਰ ਲੇਖਕ ਸੱਜਣ, ਉਹ ਇੱਕ ਦੇ ਉੱਪਰਲਾ ਅਧਕ ਖਾ ਗਏ, ਵਿੱਚ ਦੇ ਉੱਪਰਲਾ ਅਧਕ ਖਾ ਗਏ, ਦਿੱਤਾ ਦੇ ਉੱਪਰਲਾ ਅਧਕ ਖਾ ਗਏ। ਹੁਣ ਤੁਸੀਂ ਗੱਲ ਤਾਂ ਕੱਖ ਵੀ ਨਹੀਂ ਇਹਦੇ ਬਾਰੇ, ਜਦੋਂ ਕਿਸੇ ਨਾਲ ਗੱਲ ਕਰਦੇ ਆ ਪਤਾ ਕੀ ਕਹਿੰਦੇ ਆ? ਚੱਲਦਾ ਜੀ।
ਹੂੰ ਨਹੀਂ ਨਹੀਂ
ਹੁਣ ਇਹ ਚੱਲਦਾ ਬਾਰੇ ਤੁਹਾਡਾ ਕੀ ਖਿਆਲ ਆ?
ਦੇਖੋ, ਸਾਡਾ ਜਿਹੜਾ ਚੱਲਦਾ ਵਾਲਾ ਸਿਸਟਮ ਨਹੀਂ ਹੋਣਾ ਚਾਹੀਦਾ। ਸਾਡਾ ਇਹਦੇ ਬਾਰੇ ਬੜਾ ਸੰਜੀਦਾ ਖਿਆਲ ਰੱਖ ਕੇ ਸਾਨੂੰ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਹੁਣ ਇਹਦੇ ਵਿੱਚ ਕੀ ਆ ਕਿ ਅਸੀਂ ਇੱਕ ਸਟੈਪ ਵਾਈਜ਼ ਸਟੈਪ ਵਾਈਜ਼ ਚੱਲਦਾ ਵਾਲੀ ਜਿਹੜੀ ਸਾਡੀ ਸੋਚ ਹੈ ਉਹਦੇ ਨਾਲ ਅਸੀਂ ਹੌਲੀ ਹੌਲੀ ਖਤਮ ਕਰਦੇ ਜਾਵਾਂਗੇ ਆਪਣੀ ਓਰੀਜਨਲ ਜੋ ਸਾਡੀ ਮੂਲ ਭਾਸ਼ਾ ਹੈ।
ਜੀ। ਜੀ।
ਇਹਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਤੁਹਾਡੀ ਲਿਪੀ ਹੈ, ਭਾਸ਼ਾ ਆ, ਇਹ ਦੋਨੋਂ ਹੀ ਜੇ ਸ਼ੁੱਧ ਨਹੀਂ ਹੈਗੀਆਂ ਤੇ ਹੁਣ ਤੁਸੀਂ ਇੱਕ ਐਗਜ਼ਾਮਪਲ ਆ, ਇਹ ਚੱਲਦਾ ਵਾਲੀ ਅਪਰੋਚ ਕਰਕੇ ਅਸੀਂ ਅਡਾਪਟ ਕਰਦੇ ਰਹੇ ਹਾਂ ਤੇ ਅਸੀਂ ਹੁਣ ਤੱਕ ਪੈਂਤੀ ਅੱਖਰੀ ਜਿਹੜੀ ਸਾਡੀ ਗੁਰਮੁਖੀ ਪੰਜਾਬੀ ਭਾਸ਼ਾ ਪੈਂਤੀ ਅੱਖਰਾਂ ਦੇ ਆਧਾਰਿਤ ਹੈ, ਪਰ ਅਸੀਂ ਜਿਹੜੀ ਚੱਲਦਾ ਵਾਲੀ ਅਪਰੋਚ ਅਡਾਪਟ ਕਰਕੇ ਇਹਨੂੰ ਹਾਸਲ ਕਰਕੇ ਅਸੀਂ ਉਹਨੂੰ ਬੱਤੀ ਅੱਖਰਾਂ ਵਾਲੀ ਬਣਾਤਾ।
ਜੀ। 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 ਜੀ।
ਇਹਦੇ ਵਿੱਚੋਂ ਤਿੰਨ ਸ਼ਬਦ ਜਿਹੜੇ ঙ, ਯਈਆਂ, ਇਹ ਜਿਹੜੇ ਹੈਗੇ ਏਦਾਂ ਦੇ ਸ਼ਬਦ ਅਸੀਂ ਖਤਮ ਕਰਤੇ ਆ।
ਖਾ ਗਏ, ਖਤਮ ਕਰਤੇ। ਜੀ।
ਸੋ ਜੇ ਅਸੀਂ ਇਹਨਾਂ ਨੂੰ ਨਹੀਂ ਇਹਦੇ ਬਾਰੇ ਸੁਚੇਤ ਹੋਵਾਂਗੇ, ਈਵਨ ਕਿ ਮੈਂ ਕਹਿੰਦਾ ਭਾਵੇਂ ਉਹ ਵਰਤੋਂ ਹੋ ਰਹੇ ਨਹੀਂ ਹੋ ਰਹੇ, ਪਰ ਈਵਨ ਕਿ ਤੁਹਾਡੇ ਜਿਹੜੀ ਆ ਕਾਇਦਿਆਂ ਕਾਇਦਿਆਂ ਕਿਤਾਬਾਂ ਚੋਂ ਗਾਇਬ ਹੋ ਰਹੇ ਆ, ਉਹ ਖਾਲੀ ਕਰਤਾ ਜੀ।
ਤੁਸੀਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਖਾਲੀ ਕਰਤਾ। ਜੇ ਬੋਲਣ ਚਾਹੁੰਦਾ ਤੇ ਕਹਿੰਦੇ ਨਈਆਂ ਖਾਲੀ।
ਹਾਂ, ਹੁਣ ਅਸੀਂ ਜੰਜ ਸ਼ਬਦ ਜਿਹੜੀ ਹੈਗੀ ਆ ਉਹ ਝੱਜੇ ਨਾਲ ਲਿਖਦੇ ਆ, ਠੀਕ ਹੈ, ਜਦ ਕਿ ਞਈਏ ਨਾਲ ਆ, ਹਨਾ।
ਜੀ। ਕਈ ਤਾਂ ਜੱਜੇ ਨਾਲ ਵੀ ਲਿਖੀ ਜਾਂਦੇ।
ਹੁਣ ਵੰਗਾ ਸ਼ਬਦ ਆ, ਉਹ ঙ ਨਾਲ ਆ, ਅਸੀਂ ਗੱਗੇ ਨਾਲ ਲਿਖਣ ਲੱਗ ਗਏ।
ਹਾਂਜੀ। ਨੰਗੇ ਨਾ। ਹਾਂ, ਵੰਗਾ
ਇਹ ਕਿਉਂ ਹੋਇਆ? ਇਹ ਚੱਲਦਾ ਵਾਲੀ ਅਪਰੋਚ।
ਚੱਲਦਾ ਵਾਲੀ ਗੱਲ ਕਰ।
ਘੱਟੋ ਘੱਟ ਮੈਂ ਬਾਹਰ ਪਲੇਟਫਾਰਮਾਂ ਤੇ ਗੱਲ ਕੀਤੀ ਹੈ ਕਿ ਭਾਵੇਂ ਵਰਤੋਂ ਘੱਟ ਰਹੀ ਆ, ਪਰ ਲੇਖਕਾਂ ਨੂੰ ਇਹਦੀ ਵਰਤੋਂ ਨਹੀਂ ਛੱਡਣੀ ਚਾਹੀਦੀ, ਤਾਂ ਕਿ ਉਹ ਸ਼ਬਦ ਜਿਹੜਾ ਲੇਖਕ ਹੁੰਦਾ ਔਰ ਜਿਹੜੀ ਉਹਦੀ ਲਿਖਤ ਆ, ਉਹ ਇੱਕ ਕਿਸਮ ਦਾ ਭਾਸ਼ਾ ਦਾ ਜਿਹੜਾ ਅਜਾਇਬ ਘਰ ਵੀ ਹੁੰਦਾ ਹੈ।
ਕਰਨੀ ਚਾਹੀਦੀ, ਨਹੀਂ ਛੱਡਣੀ। ਜੀ ਜੀ
ਉਹਦੇ ਵਿੱਚ ਬਹੁਤ ਕੁਝ ਇਦਾਂ ਦਾ ਵੀ ਹੁੰਦਾ ਹੈ ਜਿਹੜਾ ਵਰਤੋਂ ਦੇ ਵਿੱਚ ਭਾਵੇਂ ਘਟ ਰਿਹਾ, ਪਰ ਉਹ ਪ੍ਰੀਜ਼ਰਵ ਪਿਆ ਰਹਿੰਦਾ, ਉੱਥੇ ਸਾਂਭਿਆ ਰਹਿੰਦਾ ਹੈਗਾ।
ਜੀ ਜੀ
ਇਸ ਕਰਕੇ ਲੇਖਕਾਂ ਨੂੰ ਤਾਂ ਜ਼ਰੂਰ ਹੀ ਚਾਹੀਦਾ ਕਿ ਉਚਾਰਨ ਵੀ ਸਹੀ ਹੋਵੇ, ਸ਼ਬਦ ਵੀ ਸਹੀ ਵਰਤੇ ਜਾਣ।
ਜੀ। ਮੈਂ ਤਾਂ ਕਹਿ ਰਿਹਾ ਕਿਉਂਕਿ ਨਾ ਮੈਂ ਇੱਕ ਛੋਟਾ ਜਿਹਾ ਸੰਪਾਦਕ ਹੋਣ ਦੇ ਨਾਤੇ ਅਸੀਂ ਪੰਜ ਦਰਿਆ ਅਖਬਾਰ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਲੇਖ ਆਉਂਦੇ ਆ, ਰਚਨਾਵਾਂ ਆਉਂਦੀਆਂ, ਤੇ ਮੈਂ ਇੱਕ ਅਧਿਆਪਕ ਵੀ ਰਿਹਾ, ਉਹ ਵੀ ਪ੍ਰਾਇਮਰੀ ਤੋਂ ਲੈ ਕੇ ਸੀਨੀਅਰ ਸੈਕੰਡਰੀ ਸਕੂਲ ਤੱਕ ਪੰਜਾਬੀ ਪੜ੍ਹਾਈ ਆ, ਤੇ ਖੁਦ ਜਿਹੜੀ ਕਹ ਲਓ ਕਿ ਮਾਸਟਰ ਆਫ ਆਰਟਸ ਪੰਜਾਬੀ ਵੀ ਕੀਤੀ।
ਹੂੰ ਜੀ ਜੀ ਜੀ।
ਜਦੋਂ ਸਾਰੇ ਇਹਦੇ ਵਿੱਚੋਂ ਵਿਚਰ ਕੇ ਆਏ ਹੋ ਨਾ, ਤੇ ਉਹ ਵੀ ਉਦੋਂ ਜਦੋਂ ਤੁਹਾਨੂੰ ਉਸ ਚੀਜ਼ ਨਾਲ ਇਸ਼ਕ ਹੋਵੇ, ਤੁਹਾਨੂੰ ਇਹ ਹੋਵੇ ਵੀ ਮੈਂ ਐਮ ਏ ਵੀ ਐਸੇ ਵਿਸ਼ੇ 'ਚ ਹੀ ਕਰਨੀ ਆ ਤੇ ਮੇਰਾ ਖੇਤਰ ਵੀ ਇਹੀ ਆ, ਹਨਾ।
ਹੂੰ ਹੂੰ
ਫਿਰ ਜਦੋਂ ਦੂਜੇ ਤੁਹਾਡੇ ਤੋਂ ਵੱਡੇ ਵੀ ਦੋਸਤ ਮਿੱਤਰ ਲੇਖਕ ਗਲਤੀਆਂ ਕਰ ਕਰ ਭੇਜਣ, ਤੇ ਫਿਰ ਜਦੋਂ ਉਹਨਾਂ ਨੂੰ ਠੀਕ ਕਰਦੇ ਆ, ਅਖਬਾਰ ਦੇ ਵਿੱਚ ਮੇਰੀ ਕੋਸ਼ਿਸ਼ ਇਹ ਰਹੀ ਕਿ ਕੋਈ ਇੱਕ ਵੀ ਅੱਖਰ ਤੇ ਕੋਈ ਕਿੰਤੂ ਪਰੰਤੂ ਨਾ ਕਰੇ।
ਹੂੰ
ਪਰ ਉਦੋਂ ਦੁੱਖ ਹੁੰਦਾ ਕਿ ਜਿਨ੍ਹਾਂ ਤੋਂ ਅਸੀਂ ਸੇਧ ਲੈਂਦੇ ਆਏ ਆ ਜਾਂ ਜਿਨ੍ਹਾਂ ਨੂੰ ਅਸੀਂ ਪੜ੍ਹਦੇ ਆ, ਤੇ ਉਹੀ ਏਡੀਆਂ ਏਡੀਆਂ ਗਲਤੀਆਂ ਕਰਦੇ ਆ।
ਇਹਦੇ 'ਚ ਦੇਖੋ, ਲੇਖਕ ਸਭ ਤੋਂ ਟਕਸਾਲੀ ਜਿਹੜੀ ਰੂਪ ਆ ਭਾਸ਼ਾ ਦਾ ਵਰਤਣ ਵਾਲਾ, ਉਹ ਸਭ ਤੋਂ ਓਰੀਜਨਲ ਰੂਪ ਤਾਂ ਲੋਕ ਹੁੰਦੇ ਆ।
ਜੀ ਜੀ
ਪੰਜਾਬੀ ਭਾਸ਼ਾ ਦਾ ਟਕਸਾਲੀ ਰੂਪ ਲੋਕਾਂ ਨੇ ਤਿਆਰ ਕੀਤਾ ਔਰ ਉਸ ਨੂੰ ਫਿਰ ਅੱਗੇ ਲੇਖਕਾਂ ਨੇ ਪ੍ਰੀਜ਼ਰਵ ਕੀਤਾ, ਉਸ ਨੂੰ ਪ੍ਰਚਾਰਿਆ, ਲਿਖਿਆ ਆਪਣੀ ਲਿਖਤਾਂ 'ਚ।
ਜੀ ਜੀ
ਤੇ ਉਸ ਤੋਂ ਬਾਅਦ ਜਰਨਲਿਜ਼ਮ ਦਾ, ਜਰਨਲਿਸਟ ਦਾ ਬਹੁਤ ਵੱਡਾ ਰੋਲ ਹੈ ਇਹਦੇ 'ਚ, ਕਿਉਂਕਿ ਜਿਹੜੀ ਵਸੀਹ ਦਾਇਰਾ ਜਿਹੜਾ ਹੈਗਾ ਲੇਖਕਾਂ ਦਾ, ਇਹਦਾ ਲਿਖਤਾਂ ਦਾ, ਉਹ ਲੋਕਾਂ ਤੱਕ ਜਿਹੜਾ ਜਾਂਦਾ ਜਰਨਲਿਜ਼ਮ ਦਾ ਜਾਂਦਾ, ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਜਾਂਦਾ ਹੈ, ਭਾਵੇਂ ਉਹ ਪ੍ਰਿੰਟ ਮੀਡੀਆ ਰਾਹੀਂ ਜਾਂਦਾ ਹੈ।
ਜੀ ਜੀ
ਈਵਨ ਕਿ ਜਿਹੜੇ ਤੁਹਾਡੇ ਟੀਵੀ ਚੈਨਲ ਨੇ ਜਾਂ YouTube channel, ਇਹ ਸਾਰਿਆਂ ਦੇ ਉੱਤੇ ਜੇ ਅਸੀਂ ਲਿਖਤ ਨੂੰ ਸ਼ੁੱਧ ਰੱਖਾਂਗੇ ਤੇ ਭਾਸ਼ਾ ਦੀ ਸ਼ੁੱਧਤਾ ਬਰਕਰਾਰ ਰਹੂਗੀ।
ਜੀ
ਲੇਕਿਨ ਬਦਕਿਸਮਤੀ ਨਾਲ ਵੱਡੇ ਤੋਂ ਵੱਡੇ ਅਖਬਾਰਾਂ ਦੀ ਮੈਂ ਇਹ ਗਲਤੀਆਂ ਵੇਖੀਆਂ ਨੇ ਕਿ ਬਹੁਤ ਸਿਲੀ ਮਿਸਟੇਕ ਕਰਦੇ ਆ।
ਜੀ।
ਉੱਥੇ ਜਿਹੜੀ ਐਂਟਰੀ ਆ ਜਰਨਲਿਜ਼ਮ ਦੇ ਵਿੱਚ ਹੁੰਦੀ ਆ ਜਰਨਲਿਸਟਾਂ ਦੀ, ਮੈਨੂੰ ਲੱਗਦਾ ਉਹਨਾਂ ਦਾ ਇੱਕ ਫੰਡਾਮੈਂਟਲ ਕੋਈ ਕੋਰਸ ਹੋਣਾ ਚਾਹੀਦਾ ਜਿਹੜਾ ਇਹਨਾਂ ਗੱਲਾਂ ਦੇ ਉੱਤੇ ਧਿਆਨ ਦੇਵੇ, ਤਾਂ ਕਿ ਜਾਂ ਰਿਫਰੈਸ਼ਰ ਕੋਰਸ ਹੋਵੇ ਜੇ ਜੁਆਇਨ ਕਰ ਲਿਆ ਕਿਤੇ।
ਇਹ ਅਸਲ ਦੇ ਵਿੱਚ ਕੀ ਆ ਕਿ ਅਖਬਾਰ ਦੀ ਵੀ ਇੱਕ ਗਲਤੀ ਤੇ ਮੈਂ ਅਖਬਾਰ ਦੇ ਸੰਪਾਦਕ ਸਾਹਿਬ ਨੂੰ ਧਿਆਨ ਦਵਾਇਆ ਸੀ, ਵੱਡਾ ਅਖਬਾਰ ਸੀ ਜਿਹਨੂੰ ਬਹੁਤ ਵੱਡਾ ਕਹਿੰਦੇ ਆ, ਕਿ ਗੱਲ ਉੱਥੇ ਆ ਗਈ ਜੀ ਚੱਲਦਾ।
ਹੂੰ
ਹੁਣ ਮੈਂ ਤੁਹਾਨੂੰ ਇੱਥੇ ਇੱਕ ਉਦਾਹਰਨ ਦਿੰਦਾ, ਯੂਕੇ ਦੀ ਧਰਤੀ ਤੇ ਨਾ ਇੱਕ, ਮੈਂ ਨਾਂ ਇਸ ਕਰਕੇ ਨਹੀਂ ਲੈਂਦਾ ਕਿ ਕਈ ਵਾਰ ਪਤਾ ਨਹੀਂ ਹੁੰਦਾ, ਕਿਸੇ ਬਹੁਤ ਵੱਡਾ ਸਟੋਰ ਆ, ਸੁਪਰ ਮਾਰਕੀਟ ਜਿਹੜੀ ਨੈਸ਼ਨਲ ਲੈਵਲ ਦੀ ਆ, ਉਹਨਾਂ ਨੇ ਨਾ ਜਿਹੜੇ ਉਹਨਾਂ ਦੇ ਲਿਫਾਫੇ ਹੁੰਦੇ ਆ, ਜਿਹੜੇ ਲਿਫਾਫੇ ਲੋਕਾਂ ਨੂੰ ਸਮਾਨ ਪਾ ਕੇ ਦਿੰਦੇ ਆ, ਉਸ ਲਿਫਾਫੇ ਦੇ ਉੱਤੇ ਇੱਕ ਅੱਖਰ ਗਲਤ ਛਪ ਗਿਆ ਸੀ, ਠੀਕ ਹੈ ਜੀ, ਤੇ ਲੋਕਾਂ ਨੇ ਪਟੀਸ਼ਨ ਜਾਰੀ ਕਰਤੀ ਸੀ।
ਚੱਲਦਾ ਚੱਲਦਾ। ਹੂੰ ਹੂੰ ਇਹੋ ਹੀ ਹੋਣਾ ਚਾਹੀਦਾ। ਤੁਹਾਡਾ ਜਿਹੜਾ ਕਮਿਊਨਿਟੀ ਹੈ, ਜੇ ਉਹ ਕਮਿਊਨਿਟੀ ਪ੍ਰੈਸ਼ਰ ਬਣੂਗਾ ਤੇ ਜਰਨਲਿਜ਼ਮ ਦੇ ਵਿੱਚ ਵੀ ਤੇ ਰਾਈਟਰਾਂ ਦੇ ਵਿੱਚ ਵੀ ਉਹਨਾਂ ਨੇ ਕੰਪਲਸ਼ਨ ਦੇ ਵਿੱਚ ਵੀ ਕਈ ਵਾਰੀ ਫਿਰ ਉਹਨਾਂ ਨੂੰ ਠੀਕ ਕਰਨਾ ਪੈਂਦਾ।
ਕਿਉਂਕਿ ਲੋਕ ਹਾਂ ਜੀ ਜੀ।
ਔਰ ਮੈਂ ਤੁਹਾਨੂੰ ਐਗਜ਼ਾਮਪਲ, ਮੈਂ ਨਾਮ ਐਵੇਂ ਨਹੀਂ ਲੈਣਾ ਚਾਹੁੰਦਾ, ਮੈਂ ਉਹਦਾ ਜਿਹੜਾ ਅਖਬਾਰ ਦਾ ਐਡੀਟਰ ਆ, ਮੇਰਾ ਜਾਣਕਾਰ ਸੀ, ਮਿੱਤਰਾਚਾਰੀ ਸੀ, ਉਹ ਕਈ ਵਾਰੀ ਉਹਨੇ ਉਹ ਰਿਪੀਟ ਕੀਤੀ ਅਖਬਾਰ ਨੇ ਗਲਤੀ ਕਿ ਜਿਵੇਂ ਬਰਾਤ ਜਿਹੜੀ ਹੈਗੀ ਆ ਬੇਰੰਗ ਪਰਤ ਆਈ, ਮਤਲਬ ਬੇਰੰਗ ਸ਼ਬਦ ਦੀ ਹੋਰ ਮੀਨਿੰਗ ਆ, ਚਾਹੀਦਾ ਸ਼ਬਦ ਬਰੰਗ ਆ, ਬਰੰਗ ਚਿੱਠੀ ਆਉਂਦੀ ਸਾਡੀ, ਠੀਕ ਹੈ ਨਾ।
ਜੀ ਹਾਂ ਹਾਂ ਬਰੰਗ ਚਿੱਠੀ ਹੁੰਦੀ ਹੈ, ਹਾਂਜੀ ਹਾਂਜੀ।
ਸੋ ਉਹ ਇੱਕ ਸ਼ਬਦ ਦੇ ਨਾਲ ਉਹਦਾ ਮੀਨਿੰਗ ਬਿਲਕੁਲ ਬਦਲ ਜਾਂਦਾ, ਬੇਰੰਗ ਹੋਣ ਦਾ ਹੋਰ ਮਤਲਬ ਆ, ਬਰੰਗ ਹੋਣ ਅੰਦਾਜ਼ੇ ਨਾਲ।
ਅੰਦਾ ਅੰਦਾਜ਼ ਅੰਦਾਜ਼ ਬਿਆਂ ਬਾਤ ਬਦਲ ਦਿੱਤਾ ਹੈ। ਹਾਂ
ਸੋ ਇਸ ਕਰਕੇ ਇਹ ਫਿਰ ਮੈਂ ਉਹਨਾਂ ਨੂੰ WhatsApp ਤੇ ਭੇਜਿਆ, ਮੈਂ ਕਿਹਾ ਜੀ ਮੈਂ ਰਿਪੀਟਡਲੀ ਇਹ ਦੇਖ ਰਿਹਾ ਤੁਹਾਡਾ ਕੋਈ ਜਰਨਲਿਸਟ ਜਿਹੜਾ ਇਸ ਨੂੰ ਜਿੰਨੀ ਵਾਰ ਵੀ ਇਹ ਸ਼ਬਦ ਵਰਤਦਾ ਇਹਨੂੰ ਗਲਤ ਅਰਥਾਂ 'ਚ ਵਰਤਦਾ।
ਜੀ
ਚਲੋ ਉਹ ਹੰਬਲ ਸੀਗਾ, ਉਹਨਾਂ ਨੇ ਕਿਹਾ ਵੀ ਅਸੀਂ ਧਿਆਨ ਰੱਖਾਂਗੇ।
ਜੀ।
ਸੋ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ
ਤੁਸੀਂ ਪੰਜਾਬੀ ਭਾਸ਼ਾ ਦੇ ਖੇਤਰ ਦੇ ਵਿੱਚ ਵੱਡਾ ਕੰਮ ਕਰ ਰਹੇ ਹੋ, ਤੁਹਾਡੀ ਇੱਕ ਕਿਤਾਬ ਵੀ ਆਈ ਹੈ, ਤੇ ਉਸ ਕਿਤਾਬ ਬਾਰੇ ਵੀ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਦੇ ਨਾਲ ਚਾਨਣਾ ਪਾਓ।
ਜੀ। ਅਹ ਵੱਡਾ ਕੰਮ ਤੇ ਖੈਰ ਮਾਂ ਬੋਲੀ ਦਾ ਇੰਨਾ ਵੱਡਾ ਤੁਹਾਡੇ ਤੇ ਅਹਿਸਾਨ ਹੁੰਦਾ ਕਿ ਜਿੰਨਾ ਮਰਜ਼ੀ ਕੰਮ ਕਰ ਲਓ, ਕਦੇ ਵੀ ਉਹਦਾ ਤੁਸੀਂ ਅਹਿਸਾਨ ਨਹੀਂ ਚੁਕਾ ਸਕਦੇ। ਤੇ ਮੈਨੂੰ ਲੱਗਦਾ ਕਿ ਮੈਂ ਬਹੁਤ ਇੱਕ ਛੋਟਾ ਜਿਹਾ ਉਪਰਾਲਾ ਕਰ ਰਿਹਾ ਤੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਸਾਨੂੰ ਇਹ ਕਲੈਕਟਿਵਲੀ ਸਾਰਿਆਂ ਨੂੰ ਕੁਛ ਨਾ ਕੁਛ ਤਿਲ ਫੁੱਲ ਕਰਨਾ ਆਉਣਾ ਚਾਹੀਦਾ।
ਜੀ ਜੀ
ਮੈਂ ਇੱਥੇ ਪਿੱਛੇ ਕਾਨਫਰੰਸ ਤੇ ਵੀ ਮੈਂ ਆਇਆ ਸੀਗਾ ਜਿਹੜੀ ਹੋਈ ਹੈ ਪਿੱਛੇ ਲੈਸਟਰ, ਉੱਥੇ ਵੀ ਮੈਂ ਗੱਲਾਂ ਕੀਤੀਆਂ ਸੀ ਕਿ ਜਿਹੜਾ ਤੁਹਾਡਾ ਭਾਸ਼ਾ ਦਾ ਮਸਲਾ ਆ ਉਹਦੇ 'ਚ ਤਿੰਨ ਚਾਰ ਪੰਜ ਪੁਆਇੰਟਸ ਜਿਹੜੇ ਬਹੁਤ ਜ਼ਰੂਰੀ ਆ ਕਰਨ ਵਾਲੇ, ਜੋ ਮੇਰੀ ਸੋਚ ਆ।
ਜੀ
ਔਰ ਇਹਦੇ ਵਿੱਚ ਜ਼ਿਆਦਾ ਜਿਹੜੀ ਪ੍ਰੋਬਲਮ ਸਾਡੀ ਭਾਸ਼ਾ ਦੀ ਹੈ ਕਿ ਜਿਹੜੇ ਲੇਖਕ ਨੇ, ਜਰਨਲਿਸਟ ਨੇ ਜਾਂ ਜਿਹੜੇ ਪੰਜਾਬੀ ਦੀਆਂ ਸੰਸਥਾਵਾਂ ਨੇ, ਇੱਥੋਂ ਤੱਕ ਕਿ ਤੁਹਾਡੀਆਂ ਅਕਾਦਮਿਕ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਉਹਦੇ ਵਿੱਚ ਅਕਾਦਮਿਕ ਕਿਸਮ ਦਾ ਕੰਮ ਹਾਇਰ ਲੈਵਲ ਦਾ ਜਿਹੜਾ ਯੂਨੀਵਰਸਿਟੀਆਂ ਕਾਲਜਾਂ ਦੇ ਲੈਵਲ ਤੇ ਅਕੈਡਮਿਕ ਕੰਮ ਤੇ ਹੋਈ ਜਾ ਰਿਹਾ, ਲੇਖਕ ਵੀ ਲਿਖੀ ਜਾ ਰਹੇ ਆ, ਲੇਕਿਨ ਜਿਹੜਾ ਨਵੀਂ ਜਨਰੇਸ਼ਨ ਨੂੰ ਪੰਜਾਬੀ ਦੇ ਨਾਲ ਜੋੜਨ ਦੇ ਉੱਤੇ ਉਪਰਾਲਾ ਹੈ, ਉਹ ਐਕਸ਼ਨ ਅਮਲੀ ਕੰਮ ਜਿਹੜਾ ਹੈਗਾ ਬਹੁਤ ਘੱਟ ਹੈ।
ਜੀ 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 ਜੀ
ਯਾਨੀ ਬੱਚਿਆਂ ਨੂੰ ਜੋੜਿਆ ਕਿਵੇਂ ਜਾਵੇ ਆਪਣੀ ਕਲਚਰ ਨਾਲ, ਸੱਭਿਆਚਾਰ ਨਾਲ, ਬੋਲੀ ਨਾਲ। ਤੋ ਉਹ ਮੈਂ ਫਿਰ ਸੋਚਿਆ ਕਿ ਚਲੋ ਆਪਣੀਆਂ ਜਿਹੜੀਆਂ ਲੇਖਕ ਵਜੋਂ ਕਿਰਤਾਂ ਦੇ ਨਾਲ ਨਾਲ ਕੁਝ ਇਹੋ ਜਿਹਾ ਕੰਮ ਵੀ ਕੀਤਾ ਜਾਵੇ ਜਿਹੜਾ ਬੱਚਿਆਂ ਨੂੰ ਜੋੜਿਆ ਜਾਵੇ। ਤੇ ਮੈਂ ਇੱਕ ਇਸ ਉਪਰਾਲੇ ਨੂੰ ਜਾਰੀ ਰੱਖਣ ਲਈ ਇੱਕ ਕਿਤਾਬ ਲਿਖੀ ਸੀਗੀ।
ਜੀ
ਅਹ ਤੁਹਾਨੂੰ ਪਤਾ ਹੋਣਾ ਕਿ ਪੰਜਾਬ ਦੇ ਵਿੱਚ ਚਾਰ ਕਰੋੜ, ਇੰਡੀਆ ਦੇ ਵਿੱਚ ਚਾਰ ਕਰੋੜ ਦੇ ਕਰੀਬ ਆਪਣਾ ਪੰਜਾਬੀ ਬੋਲਣ ਵਾਲਾ ਲੋਕ ਰਹਿੰਦੇ, ਜਿਹਤੋਂ ਇੱਕ ਚੌਥਾਈ ਇੱਕ ਕਰੋੜ ਲਗਭਗ ਬੰਦਾ ਉਹ ਦੂਜਿਆਂ ਸੂਬਿਆਂ 'ਚ ਰਹਿੰਦਾ ਪਿਆ।
ਸੁਪਰ ਜੀ।
ਤੇ ਜਿਵੇਂ ਇੱਥੇ ਬੱਚਿਆਂ ਨੂੰ ਪੰਜਾਬੀ 'ਚ ਪ੍ਰੋਬਲਮਾਂ ਆਉਂਦੀਆਂ ਸਿੱਖਣ 'ਚ, ਪੜ੍ਹਨ 'ਚ, ਉਹ ਜੁੜ ਨਹੀਂ ਰਹੇ ਬੱਚੇ। ਇਸੇ ਤਰ੍ਹਾਂ ਹੀ ਪੰਜਾਬ ਤੋਂ ਬਾਹਰਲੇ ਜਿਹੜੇ ਸੂਬੇ ਆ, ਉੱਥੇ ਵੀ ਮਸਲੇ ਹੈਗੇ ਆ।
ਜੀ।
ਉਹਨਾਂ ਦੀ ਸਹੂਲਤ ਵਾਸਤੇ ਫਿਰ ਉੱਥੇ ਹਿੰਦੀ ਕਾਫੀ ਲੋਕ ਪੜ੍ਹਦੇ ਆ।
ਜੀ।
ਤੇ ਮੈਂ ਇਹ ਵੇਖਿਆ ਕਿ ਆਮ ਤੌਰ ਤੇ ਮੈਂ ਇਹ ਨੋਟ ਕੀਤਾ ਕਿ ਹਿੰਦੀ ਦੀ ਮੁਖਾਲਫਤ ਕਰੀ ਜਾਂਦੇ ਆ ਸਾਰੇ, ਲੇਕਿਨ ਮੈਂ ਹਿੰਦੀ ਨੂੰ ਪੰਜਾਬੀ ਵਾਸਤੇ ਯੂਜ਼ ਕੀਤਾ ਕਿ ਉਹ ਹਿੰਦੀ ਜਾਣਦੇ ਆ ਜਿਹੜੇ ਬੱਚੇ, ਤੇ ਉਹਨਾਂ ਨੂੰ ਪੈਰਲਲ ਮੈਂ ਪੰਜਾਬੀ ਸਿਖਾਉਣ ਲਈ ਇੱਕ ਕਾਇਦਾ ਕਿਤਾਬ ਹਿੰਦੀ ਵਾਲਾ।
ਜੀ ਜੀ। ਹਿੰਦੀ ਵਾਲਿਆਂ ਨੂੰ। ਜੀ।
ਸੋ ਇਹ ਮੇਰੀ ਅਪਰੋਚ ਆ ਤਾਂ ਕਿ ਉਹ ਹਿੰਦੀ ਰਾਹੀਂ ਪੰਜਾਬੀ ਸਿੱਖ ਸਕਣ। ਤੇ ਮੈਂ ਇਹ ਵੀ ਸਮਝਦਾ ਕਿ ਸਾਨੂੰ ਜਿੱਥੇ ਵੀ ਬੱਚਾ ਰਹਿ ਰਿਹਾ, ਦੇਖੋ ਪੰਜਾਬੀ ਇੱਕ ਡਾਇਨਾਮਿਕ ਕਮਿਊਨਿਟੀ ਹੈ ਜਿਹਨੇ ਬਹੁਤ ਡੇਢ ਸੌ ਮੁਲਕਾਂ ਦੇ ਕਰੀਬ ਸਾਡੀ ਵਸੋਂ ਸਾਰੇ ਮੁਲਕਾਂ 'ਚ ਰਹਿ ਰਹੀ ਹੈ, ਤੇ ਕੁਦਰਤੀ ਹੈ ਜਿੱਥੇ ਰਵਾਂਗੇ ਉੱਥੋਂ ਦੀ ਭਾਸ਼ਾ ਵੀ ਬੱਚੇ ਸਿੱਖਣਗੇ, ਉੱਥੋਂ ਦੀ ਭਾਸ਼ਾ ਮੀਡੀਅਮ ਆਫ ਲਰਨਿੰਗ ਹੋਊਗੀ।
ਜੀ। ਜੀ।
ਮੇਰੀ ਇਹ ਸੋਚ ਹੈ ਕਿ ਸਾਨੂੰ ਬਜਾਏ ਦੇ ਕਿ ਉਹਨਾਂ ਭਾਸ਼ਾਵਾਂ ਦਾ ਵਿਰੋਧ ਕਰੀਏ, ਸਾਨੂੰ ਇਹ ਚਾਹੀਦਾ ਕਿ ਉਹਨਾਂ ਭਾਸ਼ਾਵਾਂ ਨੂੰ ਯੂਜ਼ ਕਰੀਏ ਆਪਣੀ ਗੁਰਮੁਖੀ ਤੇ ਪੰਜਾਬੀ ਸਿਖਾਉਣ ਲਈ।
ਜੀ ਜੀ।
ਉਹਨਾਂ ਦੇ ਵਿੱਚ ਮੀਡੀਅਮ ਆਫ ਇੰਸਟਰਕਸ਼ਨ ਉਹ ਹੋਵੇ, ਜੇ ਫਰਾਂਸ ਦੇ ਵਿੱਚ ਕੋਈ ਬੰਦਾ ਰਹਿ ਰਿਹਾ ਤੇ ਸਾਨੂੰ ਫਰੈਂਚ ਦੇ ਵਿੱਚ ਮਟੀਰੀਅਲ ਉੱਥੋਂ ਦੇ ਵਿਦਵਾਨ ਫੜਨੇ ਚਾਹੀਦੇ ਆ ਜਿਹੜੇ ਫਰੈਂਚ ਦੇ ਵਿੱਚ ਗੁਰਮੁਖੀ ਸਿਖਾ ਸਕਣ, ਪੰਜਾਬੀ ਸਿਖਾ ਸਕਣ।
ਜੀ ਜੀ ਜੀ।
ਇਸੇ ਤਰ੍ਹਾਂ ਮੈਂ ਸ਼ਾਹਮੁਖੀ 'ਚ ਵੀ ਲਿਖ ਰਿਹਾ, ਜੋ ਮੈਂ ਕਰ ਰਿਹਾ ਉਹ ਤਾਂ ਇੰਨਾ ਕੀ ਕਰ ਸਕਦਾ। ਹੁਣ ਮੈਂ ਬਹੁਤ ਸਾਰੀਆਂ ਭਾਸ਼ਾਵਾਂ ਜਿਹੜੇ ਹੋਰ ਥਾਵਾਂ ਤੇ ਬੈਠੇ ਆ, ਕੋਈ ਡੈਨਮਾਰਕ 'ਚ ਬੈਠਾ ਬੰਦਾ, ਕੋਈ ਬੰਦਾ ਜਿਹੜਾ ਹੋਰ ਕਿਤੇ ਬੈਠਾ, ਉੱਥੋਂ ਦੇ ਵਿਦਵਾਨਾਂ ਨੂੰ, ਉੱਥੋਂ ਦੇ ਵਿਦਵਾਨਾਂ ਨੂੰ ਹੀ ਨਹੀਂ ਆਮ ਪੰਜਾਬੀਆਂ ਨੂੰ ਇਹ ਕਰਨ ਦੀ ਲੋੜ ਆ ਕਿ ਉਹ ਆਪਣੀ ਭਾਸ਼ਾ ਉੱਥੋਂ ਦੀ ਸਕ੍ਰਿਪਟ ਲਿਖਣ ਸਿੱਖ ਜਾਂਦੇ, ਉੱਥੋਂ ਦੀ ਸਕ੍ਰਿਪਟ ਨੂੰ ਆਪਣੀ ਗੁਰਮੁਖੀ ਤੇ ਭਾਸ਼ਾ ਵਰਤਣ ਸਿੱਖਣ ਲਈ ਵਰਤਣ।
ਜੀ। ਹਾਂ, ਕਿਉਂਕਿ ਉੱਥੋਂ ਦੀ ਤਾਂ ਸਿੱਖ ਹੀ ਜਾਂਦੇ ਆ। ਹਾਂ ਜੀ।
ਔਰ ਭਾਸ਼ਾ ਤਿੰਨ ਚਾਰ ਪੱਧਰ ਤੇ ਬਚਦੀ ਹੈ। ਸਭ ਤੋਂ ਉਹਦਾ ਪਹਿਲਾ ਮੁੱਖ ਮੁੱਖ ਨੁਕਤਾ ਹੁੰਦਾ ਕਿ ਦੋ ਪੰਜਾਬੀ ਜਦੋਂ ਮਿਲਦੇ ਆ ਤੇ ਉਹ ਆਪਣੀ ਭਾਸ਼ਾ ਪੰਜਾਬੀ 'ਚ ਗੱਲ ਕਰਨ।
ਪੰਜਾਬੀ 'ਚ ਗੱਲ ਕਰਨ,
ਤੇ ਪਰਿਵਾਰ ਦਾ ਜਿਹੜਾ ਹੈਗਾ ਭਾਸ਼ਾ ਨੂੰ ਬਚਾਉਣ ਤੋਂ ਸਭ ਤੋਂ ਵੱਡਾ ਜੇ ਰੋਲ ਹੈਗਾ ਤਾਂ ਉਹ ਪਰਿਵਾਰ ਦਾ।
ਪਰਿਵਾਰ 'ਚ ਵੀ ਪੰਜਾਬੀ 'ਚ ਗੱਲ ਕਰਨ।
ਪਰਿਵਾਰ ਦੇ ਵਿੱਚ ਇਹ ਅਸੂਲ ਬਣਾਉਣਾ ਚਾਹੀਦਾ ਸਾਨੂੰ ਕਿ ਅਸੀਂ ਪੰਜਾਬੀ, ਅਸੀਂ ਸਾਰੀਆਂ ਭਾਸ਼ਾਵਾਂ ਸਿੱਖਣੀਆਂ ਨੇ, ਇਹ ਨਹੀਂ ਹੈ ਕਿ ਅਸੀਂ ਵਿਰੋਧ ਕਰਨਾ ਹੈ, ਠੀਕ ਹੈ ਨਾ।
ਜੀ ਜੀ
ਸੋ ਜਿਹੜੀ ਭਾਸ਼ਾ ਘਰ ਦੇ ਵਿੱਚ ਜਿਹੜੀ ਮਦਰ ਟੰਗ ਹੈ ਉਹਦਾ ਵਰਤਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਇੱਟਾਂ ਪੱਥਰਾਂ ਜਾਂ ਜਿਹੜਾ ਹੈਗਾ ਮਸ਼ੀਨਾਂ ਵਾਂਗੂ ਨਾ ਲੱਗੀਏ।
ਜੀ।
ਭਾਸ਼ਾ ਜਿਹੜੀ ਸਾਡੀ ਮਾਤ ਭਾਸ਼ਾ ਉਹ ਸਾਨੂੰ ਇੱਕ ਬੰਦਾ ਬਣਾਉਂਦੀ ਹੈ, ਸਾਨੂੰ ਦੂਸਰੇ ਜੀਵਾਂ ਨਾਲੋਂ ਜੇ ਕੋਈ ਵੱਖਰਾ ਕਰਦੀ ਹੈ ਸਾਨੂੰ ਤਾਂ ਸਾਡੀ ਭਾਸ਼ਾ ਤੇ ਮਾਤ ਭਾਸ਼ਾ।
ਜੀ। ਜੀ।
ਤੇ ਇਸੇ ਤਰ੍ਹਾਂ ਹੀ ਫਿਰ ਅਗਲੇ ਸਟੈਪ ਨੇ ਕਿ ਤੁਸੀਂ ਜਿਹੜੀ ਹੈਗੀ ਆ ਆਨਲਾਈਨ ਕਲਾਸਾਂ ਰਾਹੀਂ ਜਾਂ ਸਕ੍ਰਿਪਟਸ ਜਿਹੜੀਆਂ ਦੂਜੀਆਂ ਵੱਖ-ਵੱਖ ਸਕ੍ਰਿਪਟਸ ਨੇ ਉਹਨਾਂ ਰਾਹੀਂ, ਜਿਵੇਂ ਮੈਂ ਹਿੰਦੀ ਸੇ ਪੰਜਾਬੀ ਰਾਹੀਂ ਕੀਤਾ ਤੇ ਮੇਰਾ ਤਾਂ ਇੰਨਾ ਕੁ ਕਪੈਸਿਟੀ ਹੈ, ਲੇਕਿਨ ਮੈਂ ਇਹ ਸਮਝਦਾ ਕਿ ਕੋਈ ਅੰਗਰੇਜ਼ੀ ਦੇ ਵਿੱਚ ਵੀ ਇਸ ਨੂੰ ਮੀਡੀਅਮ ਆਫ ਇੰਸਟਰਕਸ਼ਨ ਨੂੰ ਤਿਆਰ ਕਰੇ, ਫਰਾਂਸ ਫਰੈਂਚ ਦੇ ਵਿੱਚ ਵੀ ਕਰੇ, ਜਰਮਨ ਦੇ ਵਿੱਚ ਵੀ ਗੁਰਮੁਖੀ ਸਿਖਾਉਣ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ।
ਜੀ।
ਜਿਹੜਾ ਜਰਮਨ 'ਚ ਬੱਚਾ ਬੈਠਾ ਉਹਨੂੰ ਈਜ਼ੀਲੀ ਤੁਸੀਂ ਜਰਮਨ ਨੂੰ ਆਉਂਦੀ ਹੈ, ਸੋ ਜਰਮਨ ਦੇ ਨਾਲ ਨਾਲ ਉਹਨੂੰ ਆਪਣੀ ਮਾਤ ਭਾਸ਼ਾ ਸਿਖਾਉਣ ਲਈ ਉਪਰਾਲੇ ਕਰਨੇ ਚਾਹੀਦੇ ਆ।
ਜੀ ਜੀ।
ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਭਾਸ਼ਾ ਦੇ।
ਜੀ।
ਜਿੱਥੇ ਭਾਸ਼ਾ ਦੀ ਸਵੱਛਤਾ ਤੇ ਸੁੱਚਤਾ ਕਾਇਮ ਰੱਖਣ ਲਈ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਤੇ ਉਹਦੇ ਨਾਲ ਨਾਲ ਭਾਈਚਾਰੇ ਦੇ ਵਿੱਚ ਪੰਜਾਬੀ ਦੇ ਵਿੱਚ ਆਪਸ ਬੋਲਚਾਲ ਨੂੰ ਰੱਖਣਾ, ਬੱਚਿਆਂ ਨੂੰ ਪੜ੍ਹਾਉਣਾ। ਦੂਸਰਾ ਮਸਲਾ ਇਹ ਹੁੰਦਾ ਹੈ ਕੁਰਮੀ ਸਾਹਿਬ ਕਿ ਜਿਹੜੀ ਪੰਜਾਬੀ ਭਾਸ਼ਾ ਨੂੰ ਅਡਾਪਟ ਕਿਉਂ ਨਹੀਂ ਕਰਦੇ ਬੱਚੇ ਆ, ਉਹਦੇ 'ਚ ਕਈ ਥਾਵਾਂ ਤੇ ਸਾਡੀ ਆਪਣੀ ਕਮਜ਼ੋਰੀ ਹੁੰਦੀ ਹੈ।
ਜੀ ਜੀ।
ਸਾਡੇ ਬੱਚਿਆਂ ਨੂੰ ਇਹ ਮਹਿਸੂਸ ਕਰਾਇਆ ਜਾਂਦਾ ਤੇ ਬੱਚੇ ਕਈ ਵਾਰੀ ਕਰਦੇ ਏਦਾਂ ਕਿ ਤੁਹਾਡੀ ਭਾਸ਼ਾ ਜਿਹੜੀ ਪਛੜੀ ਹੈ, ਪੇਂਡੂਆਂ ਦੀ, ਜੱਟਾਂ ਜ਼ਿਮੀਂਦਾਰਾਂ ਪੇਂਡੂਆਂ ਦੀ ਭਾਸ਼ਾ ਹੈਗੀ, ਜਿਹੜੇ ਹੈਗੇ ਆ ਬੈਕਵਰਡ ਹੁੰਦੇ ਆ।
ਜੀ। ਜੀ।
ਸੋ ਜਦ ਕਿ ਇਹ ਗੱਲ ਨਹੀਂ ਹੈਗੀ, ਇਹ ਗੱਲ ਸਾਨੂੰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਅਜੇ ਅੰਗਰੇਜ਼ੀ ਦੇ ਵਿੱਚ ਸਾਹਿਤ ਉਸ ਲੈਵਲ ਦਾ ਪੈਦਾ ਨਹੀਂ ਸੀ ਹੋਇਆ, ਬਾਬਾ ਫਰੀਦ ਗਿਆਰ੍ਹਵੀਂ ਬਾਰ੍ਹਵੀਂ ਸਦੀ ਦੇ ਵਿੱਚ ਕਮਾਲ ਦੀ ਹਿਊਮਨਿਸਟਿਕ ਆਈਡੀਓਲੋਜੀ ਵਾਲੀ ਵਿਚਾਰਧਾਰਾ ਨਾਲ ਉਹ ਜਿਹੜੀ ਹੈਗੀ ਆ ਉਹਨਾਂ ਨੇ ਲਿਖਿਆ, ਜੋ ਅਸੀਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ 'ਚ ਵੀ ਪਾਇਆ, ਸ਼ਾਮਲ ਕੀਤਾ।
ਬਿਲਕੁਲ। ਜੀ। ਜੀ।
ਸੋ ਇਹ ਗੱਲ ਸਾਨੂੰ ਆਪਣੇ ਬੱਚਿਆਂ ਨੂੰ ਦੱਸਣ ਦੀ ਲੋੜ ਹੈ ਕਿ ਅਸੀਂ ਉਹਨਾਂ ਤੋਂ ਵੀ ਪਹਿਲਾਂ ਬਹੁਤ ਅਮੀਰ ਵਿਰਸੇ ਵਾਲੇ ਲੋਕ ਆ। ਸਾਡੇ ਕੋਲ ਇੱਕ ਪਾਸੇ ਦੋ ਧਾਰਾਵਾਂ ਚੱਲਦੀਆਂ, ਮਾਣ ਮਹਿਸੂਸ ਕਰਨ।
ਜੀ, ਤਾਂ ਕਿ ਉਹ ਮਾਣ ਮਹਿਸੂਸ ਕਰਨ। ਜੀ।
ਇੱਕ ਪਾਸੇ ਜਿਹੜੀ ਹੈ ਗੁਰੂਆਂ ਪੀਰਾਂ ਸੂਫੀਆਂ ਫਕੀਰਾਂ ਨੇ ਜਿਹੜੀ ਹੈ ਹਿਊਮਨਿਸਟਿਕ ਭਾਸ਼ਾ ਦੇ ਵਿੱਚ ਹਿਊਮਨਿਸਟਿਕ ਆਈਡੀਓਲੋਜੀ ਲਿਖੀ ਪੰਜਾਬੀ ਦੇ ਵਿੱਚ, ਦੂਸਰੇ ਪਾਸੇ ਉਹਨੂੰ ਇੰਪਲੀਮੈਂਟ ਕੀਤਾ ਹੈਗਾ ਦੁੱਲਾ ਭੱਟੀ ਨੇ ਔਰ ਜਿਹੜਾ ਹੈਗਾ ਹੋਰ ਸਾਡੇ ਹੀਰੋ ਨੇ ਭਗਤ ਸਿੰਘ, ਊਧਮ ਸਿੰਘ, ਇਹਨਾਂ ਨੇ ਇੰਪਲੀਮੈਂਟ ਕੀਤਾ ਉਸ ਨੂੰ।
ਜੀ।
ਸੋ ਇਹ ਚੀਜ਼ਾਂ ਹੀਰੋ ਬਾਰੇ ਦੱਸਣਾ, ਆਪਣੀ ਭਾਸ਼ਾ ਦੀ ਹੈਰੀਟੇਜ ਦੀ ਅਮੀਰੀ ਬਾਰੇ ਦੱਸਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਤਾਂ ਕਿ ਇਸ ਤੇ ਮਾਣ ਮਹਿਸੂਸ ਕਰਦੇ ਹੋਏ ਇਹਦੇ ਨਾਲ ਜੁੜਨ।
ਜੀ ਹਰਵਿੰਦਰ ਸਿੰਘ ਜੀ, ਜਾਂਦੇ ਜਾਂਦੇ ਜਿਹੜਾ ਸਾਡਾ ਇੱਕ ਤਰ੍ਹਾਂ ਆਖਰੀ ਸਵਾਲ ਵੀ ਕਹਿ ਸਕਦੇ ਆਪਾਂ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਕਾਫੀ ਮੁਲਕਾਂ ਦੇ ਵਿੱਚ ਵਿਚਰ ਰਹੇ ਹੋ, ਨਿਰੰਤਰ ਤੁਹਾਡਾ ਸਫ਼ਰ ਜਾਰੀ ਹੈ, ਕਿਉਂਕਿ ਇੱਕ ਲੇਖਕ ਹੈ ਜਿਹੜਾ ਜਾਂ ਜਿਹੜਾ ਜਿਗਿਆਸੂ ਲੇਖਕ ਕਹਿ ਸਕਦੇ ਹਾਂ, ਉਹ ਇਹ ਦੇਖਦਾ ਹੁੰਦਾ ਵੀ ਕਿੱਥੇ ਕੀ ਵੱਖਰਾ ਹੋ ਰਿਹਾ ਹਨਾ। ਤੁਸੀਂ ਯੂਕੇ ਦੇ ਵਿੱਚ, ਸਕਾਟਲੈਂਡ ਦੇ ਵਿੱਚ ਤੁਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਵੀ ਤੁਹਾਨੂੰ ਵਿਚਰਨ ਦਾ ਮੌਕਾ ਮਿਲਿਆ, ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ? ਕਿਉਂਕਿ ਇੱਥੇ ਓਨੇ ਸਾਧਨ ਨਹੀਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਲਈ, ਪਰ ਫਿਰ ਵੀ ਕੋਸ਼ਿਸ਼ਾਂ ਹੋ ਰਹੀਆਂ।
ਜੀ ਜੀ। ਆ ਮੈਂ ਵੈਸੇ ਕੱਲ ਗਲਾਸਗੋ ਸੈਂਟਰਲ ਜੋ ਗੁਰਦੁਆਰਾ ਹੈ, ਸਿੰਘ ਸਭਾ ਗੁਰਦੁਆਰਾ, ਉੱਥੇ ਗਿਆ ਸੀਗਾ।
ਜੀ।
ਕੁਛ ਮੈਂ ਗੱਲਬਾਤ ਵੀ ਕੀਤੀ। ਮੇਰੀ ਇਹ ਜਗਿਆਸਾ ਹੁੰਦੀ ਹੈ ਜਦੋਂ ਮੈਂ ਜਾਵਾਂ ਕਿ ਮੈਂ ਗੁਰੂ ਘਰਾਂ 'ਚ ਜਾ ਕੇ ਦੇਖਦਾ ਤੇ ਪਤਾ ਲੱਗੇ ਕਿੱਦਾਂ ਦੀ, ਕਿਉਂਕਿ ਜਿਹੜੇ ਗੁਰਦੁਆਰੇ ਨੇ, ਮੈਂ ਹਮੇਸ਼ਾ ਕਹਿੰਦਾ ਕਿ ਗੁਰਦੁਆਰੇ ਸਿਰਫ ਧਾਰਮਿਕ ਸਥਾਨ ਨਹੀਂ ਹੈਗੇ, ਇਹ ਪੰਜਾਬੀਅਤ ਦੇ, ਪੰਜਾਬੀ ਭਾਈਚਾਰੇ ਦੇ ਇੱਕ ਜਿਹੜੇ ਹੈਗੇ ਆ ਕਲਚਰਲ ਸੈਂਟਰ ਵੀ ਹੈਗੇ ਆ, ਉਹਨਾਂ ਦਾ ਇੰਟਰੈਕਸ਼ਨ ਹੁੰਦਾ, ਸੋਸ਼ਲ ਤੇ ਕਲਚਰਲ ਸੈਂਟਰ।
ਜੀ। ਜੀ। ਜੀ ਜੀ ਜਾਂ ਸੋਸ਼ਲ ਤੁਹਾਡੀ। ਹਾਂ
ਉੱਥੇ ਸਾਰੀਆਂ ਸੰਗਤਾਂ ਆਉਂਦੀਆਂ ਨੇ, ਪੰਜਾਬੀ ਨਾਲ ਜੁੜੀਆਂ ਹੋਈਆਂ, ਹਿੰਦੂ, ਸਿੱਖ, ਮੁਸਲਮ ਸਾਰੇ ਨੂੰ ਓਪਨ ਨੇ ਡੋਰ।
ਜੀ।
ਸੋ ਇਸ ਗੱਲੋਂ ਜਿਹੜੀ ਹੈਗੀ ਆ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋਈ ਉੱਥੇ ਗੱਲਬਾਤ ਕਰਕੇ, ਜਿਹੜੇ ਉੱਥੇ ਲੋਕ ਮਿਲੇ ਮੈਨੂੰ।
ਤੇ ਉੱਥੇ ਦੋ ਸੌ ਬੱਚਾ ਪੰਜਾਬੀ ਭਾਸ਼ਾ ਦੇ ਨਾਲ ਗੁਰਮੁਖੀ ਪੜ੍ਹ ਰਿਹਾ ਹੈਗਾ।
ਜੀ।
ਉਹ ਸੰਡੇ ਨੂੰ ਕਲਾਸਾਂ ਲੱਗਦੀਆਂ, ਦੋ ਸਕੂਲ ਦਾ, ਹੋਰ ਗੁਰਦੁਆਰਿਆਂ 'ਚ ਵੀ ਸ਼ਾਇਦ ਹੋਊਗਾ।
ਦੋ ਸਕੂਲ ਚੱਲ ਰਹੇ ਸੀ। ਹੂੰ। ਜੀ।
ਅਹ ਮੈਂ ਪਿੱਛੇ ਸਾਊਥ ਹਾਲ ਗੁਰਦੁਆਰੇ ਦੇ ਵਿੱਚ ਵੀ ਦੇਖਿਆ, ਪਿਛਲੇ ਸਾਲ ਵੀ ਗਿਆ ਸੀ, ਉੱਥੇ ਵੀ ਕਾਫੀ ਅੱਛਾ, ਕਾਫੀ ਬੱਚੇ ਪੜ੍ਹ ਰਹੇ ਆ।
ਜੀ। ਜੀ।
ਤੇ ਉਹਨਾਂ ਨੇ ਸਗੋਂ ਮੈਨੂੰ ਇਹ ਕਾਊਂਟਰ ਕੁਐਸਚਨ ਸਗੋਂ ਕੀਤਾ ਸੀਗਾ ਕਿ ਤੁਸੀਂ ਪੰਜਾਬ ਦੇ ਵਿੱਚ ਪੰਜਾਬੀ ਬਚਾਉਣ ਦੀ ਕੋਸ਼ਿਸ਼ ਕਰੋ, ਅਸੀਂ ਬਚਾ ਲੈਣੀ ਹੈ, ਤੁਹਾਡੇ ਕੋਲ ਸ਼ਾਇਦ ਨਾ ਬਚਾਈ ਜਾਵੇ।
ਹਾਂ। ਜੀ ਜੀ, ਸਾਡੀਆਂ ਕੋਸ਼ਿਸ਼ਾਂ ਹੋ ਰਹੀਆਂ।
ਇਹ ਹਾਂ, ਇਸ ਗੱਲ ਨੇ ਮੈਨੂੰ ਥੋੜਾ ਸੋਚਣ ਲਈ ਮਜਬੂਰ ਵੀ ਕੀਤਾ ਕਿ ਸਾਨੂੰ ਆਪਣੇ ਦੋਵੇਂ ਪੰਜਾਬਾਂ 'ਚ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਹੈ। ਮੈਨੂੰ ਲੱਗਦਾ ਕਿ ਬਾਹਰਲੇ ਮੁਲਕਾਂ ਨੇ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਜ਼ਿਆਦਾ ਉਪਰਾਲੇ ਅੱਛੇ ਕਰ ਰਹੇ ਆ, ਉਹ ਕਰਨਗੇ, ਬਚਾ ਲੈਣਗੇ, ਤੇ ਸਾਨੂੰ ਥੋੜਾ ਜਿਹਾ ਜ਼ੋਰ ਆਪਣੇ ਸੂਬਿਆਂ 'ਚ ਲਾਉਣ ਦੀ ਜ਼ਿਆਦਾ ਲੋੜ ਹੈ।
ਜੀ।
ਸੋ ਦੂਸਰਾ ਇਹ ਆ ਕਿ ਜੀ ਹੈਰੀਟੇਜ ਆ, ਕਲਚਰ ਆ ਸਾਡਾ, ਇਹਦੇ ਨਾਲ ਵੀ ਜਿਹੜਾ ਹੈਗਾ, ਜਿਵੇਂ ਹੁਣ ਮੈਂ ਗੁਰਦੁਆਰੇ ਜਿੱਥੇ ਗੁਰੂ ਸਾਹਿਬ ਗੁਰੂ ਘਰ ਨੇ, ਥੋੜਾ ਜਿਹਾ ਮੈਂ ਅਪੀਲ ਕਰਨੀ ਚਾਹੁੰਦਾ ਕਿ ਭਾਸ਼ਾ ਤੋਂ ਅੱਗੇ ਲਿਜਾ ਕੇ ਉਹਨਾਂ ਨੂੰ ਆਪਣੇ ਹੈਰੀਟੇਜ ਕਲਚਰ ਬਾਰੇ ਵੀ ਕਲਾਸਾਂ ਤੇ ਦੱਸਣ ਦੀ ਲੋੜ ਆ ਕਿ ਤੁਹਾਡੇ ਹੀਰੋ ਕੌਣ ਨੇ, ਤੁਹਾਡੇ ਜਿਹੜੇ ਵੱਡੇ।
ਜੀ। ਨਹੀਂ, ਗੁਰੂ ਗੁਰੂ ਘਰਾਂ ਦੇ ਵਿੱਚ ਵੱਖ-ਵੱਖ ਜਿਹੜੇ ਕੈਂਪ ਆ ਨਾ, ਲਗਭਗ ਲੱਗਦੇ ਰਹਿੰਦੇ।
ਜੀ ਹਾਂ, ਉਹਦੇ 'ਚ ਮੇਰਾ ਇਹ ਆ ਕਹਿਣ ਦਾ ਭਾਵ ਵੀ ਉਹਦੇ 'ਚ ਸਾਨੂੰ ਜਿਵੇਂ ਹੁਣ ਗੁਰੂ ਘਰਾਂ ਦੇ ਵਿੱਚ ਨਾਰਮਲੀ ਇਹ ਹੁੰਦਾ ਕਿ ਤੁਸੀਂ ਗੁਰੂਆਂ ਬਾਰੇ ਤਾਂ ਗੁਰੂਆਂ ਦਾ ਵੀ ਇੱਕ ਹਿਊਮਨਿਸਟਿਕ ਕੰਟਰੀਬਿਊਸ਼ਨ ਬਹੁਤ ਵੱਡਾ ਨਾ, ਉਹਨਾਂ ਤੱਕ ਨਾ ਸੀਮਿਤ ਕਰਦੇ ਹੋਏ ਥੋੜੇ ਜਿਹੇ ਹੋਰ ਵੀ ਸਾਡੇ ਜਿਵੇਂ ਜਿਵੇਂ ਦੁੱਲਾ ਭੱਟੀ ਵੀ ਤਾਂ ਸਾਡਾ ਹੀਰੋ, ਯਾਨੀ ਸਾਂਝੇ ਪੰਜਾਬ ਦੇ ਜਿਹੜੀ ਹੀਰੋ ਹੈ ਉਹਨਾਂ ਦੇ ਬਾਰੇ ਦੱਸਣਾ ਉਹ ਸਾਡੇ ਪੰਜਾਬ ਦੀ ਸਾਂਝੀ ਵਿਰਾਸਤ ਹੈ।
ਜੀ ਜੀ। ਹੋਰ ਜੀ ਜੀ ਜੀ। ਅਹ ਰਵਿੰਦਰ ਸਿੰਘ ਜੀ, ਤੁਸੀਂ ਪੰਜ ਦਰਿਆ ਦੇ ਮਾਧਿਅਮ ਦੇ ਰਾਹੀਂ ਆਪਣੀ ਆਵਾਜ਼, ਆਪਣੀ ਗੱਲਬਾਤ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਅਹ ਇਸ ਛੋਟੇ ਜਿਹੇ ਉਪਰਾਲੇ ਲਈ ਦੋ ਲਫ਼ਜ਼ ਕੀ ਕਹਿਣਾ ਚਾਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਬਗਾਨੀਆਂ ਧਰਤੀਆਂ ਤੇ ਆ ਕੇ ਜਿਹੜੇ ਲੋਕ ਉਪਰਾਲੇ ਕਰ ਰਹੇ ਆ ਭਾਸ਼ਾ, ਕਲਚਰ ਤੇ ਸੱਭਿਆਚਾਰ ਨੂੰ ਬਚਾਉਣ ਲਈ, ਉਹਨਾਂ ਨੂੰ ਮੇਰਾ ਦਿਲੋਂ ਸਲਾਮ ਹੈ। ਉਹਦੇ ਚ ਪੰਜ ਦਰਿਆ ਅਦਾਰਾ ਵੀ ਇਸ ਵਧਾਈ ਦਾ ਹੱਕਦਾਰ ਹੈ ਔਰ ਉਹਦੇ 'ਚ ਤੁਸੀਂ ਇੰਡੀਵਿਜੂਅਲੀ ਮਨਦੀਪ ਕੁਰਮੀ ਜੀ, ਤੁਸੀਂ ਇੱਥੇ ਪਰਚਮ ਬੁਲੰਦ ਕਰ ਰਹੇ ਹੋ ਜਿਹੜਾ ਪੰਜਾਬੀ ਤੇ ਪੰਜਾਬੀਅਤ ਦਾ, ਇਹਦੇ ਲਈ ਤੁਹਾਡੀਆਂ ਸ਼ੁਭ ਕਾਮਨਾਵਾਂ ਵੀ, ਤੇ ਸਾਡੇ ਲਾਇਕ ਕੋਈ ਸੇਵਾ ਹੋਵੇ ਅਸੀਂ ਹਮੇਸ਼ਾ ਹਾਜ਼ਰ ਹਾਂ।
ਧੰਨਵਾਦ।
ਔਰ ਇਸ ਗੱਲ ਨੂੰ ਮੈਂ ਅੱਗੇ ਹੋਰ ਚਾਹੁੰਦਾ ਕਿ ਜਿੱਥੇ ਵੀ ਡੇਢ ਸੌ ਮੁਲਕਾਂ 'ਚ ਸਾਡੇ ਪੰਜਾਬੀ ਬੈਠੇ ਆ, ਜਿੱਥੇ ਜਿੱਥੇ ਵੀ ਸਾਡੇ ਨਿਸ਼ਾਨ ਸਾਹਿਬ ਝੂਲਦੇ ਆ, ਜਿੱਥੇ ਜਿੱਥੇ ਉੱਥੇ ਉੱਥੇ ਇਹਨਾਂ ਨੂੰ ਮਿਲ ਕੇ ਕੰਮ ਕਰਨ ਦੀ ਸਾਰਿਆਂ ਨੂੰ ਲੋੜ ਹੈ, ਤਾਂ ਕਿ ਪੰਜਾਬੀ ਦੇ ਵਿੱਚ ਜਿਹੜਾ ਹੈਗਾ ਸਾਡਾ ਬੋਲਬਾਲਾ, ਸਾਡਾ ਜਿਹੜੀਆਂ ਇਸ ਵੇਲੇ ਚੁਣੌਤੀਆਂ ਨੇ ਉਹਨਾਂ ਦਾ ਸਾਹਮਣਾ ਕੀਤਾ ਜਾ ਸਕੇ।
ਜੀ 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 ਜੀ।
ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਪਿਆਰੇ ਵੀਰ ਹਰਵਿੰਦਰ ਸਿੰਘ ਚੰਡੀਗੜ੍ਹ, ਜਿਹੜੇ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਪਧਾਰੇ। ਇਹਨਾਂ ਦਾ ਵੀ ਜੀ ਆਇਆਂ ਨੂੰ ਧੰਨਵਾਦ। ਤੇ ਤੁਸੀਂ ਵੀ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਜੇ ਕੋਈ ਗੱਲ ਤੁਸੀਂ ਉਂਗਲ ਧਰਨੀ ਹੋਈ ਉੱਤੇ, ਤਾਂ ਆਪਣੇ ਵਿਚਾਰ ਜ਼ਰੂਰ ਦੇਣੇ, ਤੇ ਨਹੀਂ ਤਾਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਇਸ ਗੱਲਬਾਤ ਨੂੰ ਸੁਣਿਓ ਵੀ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਮਿਲਾਂਗੇ ਫਿਰ।